ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ, ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ, ਤੇ ਇਸੇ ਉਮੀਦ ਦੇ ਵਿੱਚ ਅੱਜ ਆਪਾਂ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਤੇ ਬਾਕੀ ਮਿਲਦੇ ਹਾਂ ਜੀ ਆਪਾਂ ਦਿਨੇ, ਦੇਖਦੇ ਹਾਂ ਅੱਜ ਆਪਣਾ ਕੀ ਕੰਮ ਕਾਰ ਨੇ, ਕਿੱਧਰ ਨੂੰ ਜਾਣਾ, ਕੀ ਕਰਨਾ, ਤੇ ਮਿਲਦੇ ਹਾਂ ਜੀ ਦਿਨੇ। ਲਓ ਜੀ, ਕੱਲ੍ਹ ਆਪਾਂ ਬਣਾਇਆ ਸੀ ਸਾਗ, ਤੁਹਾਨੂੰ ਕੱਲ੍ਹ ਦਿਖਾਇਆ ਵੀ ਸੀ ਬਲੌਗ ਦੇ ਵਿੱਚ। ਤੇ ਦੇਖੋ ਬਹੁਤ ਘੈਂਟ ਸਾਗ ਬਣਿਆ, ਤੇ ਨਾਲ ਮਸ ਮਿੱਕੀ ਮੱਕੀ ਮੱਕੀ ਦੀ ਰੋਟੀ, ਮਿੱਸੀ ਰੋਟੀ ਕਹਿਣ ਲੱਗਾ ਸੀ, ਮੱਕੀ ਦੀ ਰੋਟੀ, ਤੇ ਬਹੁਤ ਹੀ ਘੈਂਟ ਜਾਇਕਾ ਹੈਗਾ। ਸਰਦੀਆਂ ਦੇ ਖਾਣੇ ਸ਼ੁਰੂ ਹੋ ਗਏ ਤੇ ਆਪਾਂ ਨੇ ਵੀ ਕਰਤੀ ਸ਼ੁਰੂਆਤ ਸਾਗ ਦੀ। ਲਓ ਜੀ, ਚੱਲਦੇ ਹਾਂ ਹੁਣ ਆਪਾਂ ਧੂਰੀ ਨੂੰ। ਧੂਰੀ ਅੱਜ ਚੱਲਣਾ ਆਪਾਂ ਨੇ ਟਰੈਕਟਰ ਦਾ ਮੀਟਰ ਸਮਰਾਉਣ ਵਾਸਤੇ, ਤੇ ਸਵੇਰੇ ਗੱਗੀ ਆਇਆ ਤੇ ਉਹ ਖੋਲ੍ਹ ਕੇ ਦੇ ਕੇ ਗਏ, ਤੇ ਥੋੜ੍ਹਾ ਜਿਹਾ ਮੀਟਰ ਨੇ ਜੌਂਡੀਅਰ ਦੇ ਵਿੱਚ ਉਹਨੂੰ ਸਮਰਾਉਣ ਵਾਸਤੇ ਜਾ ਰਹੇ ਹਾਂਗੇ, ਤੇ ਮਿਲਦੇ ਹਾਂ ਜੀ ਧੂਰੀ ਜਾ ਕੇ। ਲਓ ਜੀ, ਹਜੇ ਤੱਕ ਕੰਮ ਸਾਡਾ ਬਣਿਆ ਨਹੀਂ। ਹੁਣ ਅਸੀਂ ਹੋਰ ਦੁਕਾਨ ਤੇ ਆਇਆਂਗੇ, ਮੀਟਰ ਸਮਰਾਉਣਾ ਸੀ ਟਰੈਕਟਰ ਦਾ, ਤੇ ਉਹ ਹਾਲੇ ਨਹੀਂ ਬਣ ਰਿਹਾ ਕੰਮ। ਦੇਖਦੇ ਆਂਗੇ ਕੀ ਬਣਦਾ। ਲਓ ਜੀ, ਹੁਣ ਅਸੀਂ ਆਏ ਜੌਂਡੀਅਰ ਵਾਲਿਆਂ ਦੀ ਏਜੰਸੀ 'ਚ ਪਤਾ ਕਰਨ ਵਾਸਤੇ ਮੀਟਰ ਦਾ। ਪਿੱਛੇ ਮੇਰੇ ਏਜੰਸੀ ਹੈਗੀ। ਦੇਖਦੇ ਹਾਂ ਇੱਥੋਂ ਕਿਵੇਂ ਮਿਲਦਾ, ਕੀ ਹੁੰਦਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਰਦੇ ਹਾਂ ਆਪਾਂ ਕੱਲ੍ਹ ਵਾਲਾ ਬਲੌਗ ਕੰਟੀਨਿਊ। ਕੱਲ੍ਹ ਬਲੌਗ ਆਪਾਂ ਪੂਰਾ ਸ਼ੂਟ ਨਹੀਂ ਕੀਤਾ ਤੇ ਮਿਲਦੇ ਹਾਂ ਅੱਜ ਦਿਨੇ ਦੁਬਾਰਾ ਉਸੇ ਬਲੌਗ 'ਚ। ਲਓ ਜੀ, ਅੱਜ ਆਪਾਂ ਕੱਟ ਬਣਾਉਣੀ ਆ ਭਿੰਡੀਆਂ ਦੀ ਸਬਜ਼ੀ। ਖੇਤੋਂ ਆਈਆਂ ਤੇ ਮੈਂ ਲੱਗਿਆ ਕੱਟਣ, ਕੁਛ ਕੱਟ ਲਈਆਂ ਤੇ ਆਹ ਛਿੱਲੜ ਪਏ ਆ ਤੇ ਇੱਧਰ ਪਈਆਂ ਨੇ ਭਿੰਡੀਆਂ, ਤੇ ਇਹਨਾਂ ਨੂੰ ਕੱਟਦੇ ਹਾਂ ਤੇ ਫਿਰ ਬਣਾਉਂਦੇ ਹਾਂ ਸਬਜ਼ੀ ਇਹਨਾਂ ਦੀ। ਲਓ ਜੀ, ਮੈਂ ਆਇਆ ਸੀ ਹੁਣ ਇੱਧਰ ਗੇੜਾ ਲਾਉਣ ਥੋੜ੍ਹਾ ਜਿਹਾ ਬਾਹਰ, ਘਰੇ ਬੈਠਿਆਂ ਦਾ ਟਾਈਮ ਨਹੀਂ ਲੰਘਦਾ। ਮੈਂ ਚਲੋ ਉੱਧਰ ਜਾ ਕੇ ਆਉਂਦੇ ਹਾਂ, ਗੇੜਾ ਫੇੜਾ ਮਾਰ ਕੇ ਆਉਂਦੇ ਹਾਂ। ਦੇਖਦੇ ਹਾਂ ਕਿਤੇ ਕੋਈ ਵਧੀਆ ਜਿਹੀ ਜਗ੍ਹਾ ਹੋਈ, ਦਸ ਮਿੰਟ ਰੁਕ ਜਾਂਗੇ, ਤੇ ਕਿਉਂਕਿ ਬਾਹਰਲੇ ਮੌਸਮ ਦੇ ਵਿੱਚ ਬਹਿ ਕੇ ਵਧੀਆ ਲੱਗਦਾ, ਘੈਂਟ ਲੱਗਦਾ। ਇੱਧਰ ਗੁਰਦੁਆਰਾ ਸਾਹਿਬ ਵੱਲ ਆ ਗਿਆ ਸੀ ਮੈਂ। ਵਾਹਿਗੁਰੂ ਸੱਚੇ ਪਾਤਸ਼ਾਹ। ਦੇਖਦੇ ਹਾਂ ਦਸ ਵੀਹ ਮਿੰਟ। ਲਓ ਜੀ, ਦਾਣਾ ਮੰਡੀ 'ਚ ਹੋ ਗਈਆਂ ਤਿਆਰੀਆਂ ਸ਼ੁਰੂ, ਲੇਬਰਾਂ ਆ ਗਈਆਂ ਤੇ ਇੱਕ ਦੋ ਢੇਰੀਆਂ ਵੀ ਆ ਗਈਆਂ। ਬਾਕੀ ਸਫਾਈ ਚੱਲਦੀ ਹੈ ਦਾਣਾ ਮੰਡੀ ਦੀ। ਮੈਂ ਥੋੜ੍ਹੇ ਦਿਨਾਂ ਦੇ ਵਿੱਚ ਭਰ ਜਾਣਾ ਮੰਡੀ ਨੇ ਪੂਰਾ। ਇੱਧਰ ਦੇਖੋ, ਇੱਧਰ ਨਾਲ ਹੀ ਆਪਣਾ ਗੁਰਦੁਆਰਾ ਕਰਤਾਰਸਰ ਸਾਹਿਬ ਹੈ ਤੇ ਨਾਲ ਹੀ ਮੰਡੀ ਹੈ। ਲਓ ਜੀ, ਆਪਾਂ ਬਾਹਰ ਗੇੜਾ ਮਾਰਿਆ ਏ ਤੇ ਦਸ ਵੀਹ ਮਿੰਟ ਰੁਕੇ ਵੀ, ਉੱਥੇ ਬਹੁਤ ਵਧੀਆ ਲੱਗਿਆ, ਬਰੋਟੇ ਦੀ ਠੰਡੀ ਠੰਡੀ ਸ਼ਾਂਤੀ। ਤੇ ਹੁਣ ਆਪਾਂ ਆ ਗਏ ਘਰੇ, ਆਪਣੀ ਦੁਕਾਨ ਖਾਲੀ ਖਾਲੀ, ਪਰ ਬਹਿੰਦੇ ਕਿ ਇੱਥੇ ਹੀ ਮੇਰਾ ਦਿਲ ਲੱਗਦਾ ਬੈਠਣ ਲਈ। ਤੇ ਉੱਧਰ ਮੈਂ ਰੋਟੀ ਟੁੱਕ ਖਾਂਦੇ ਹਾਂ ਤੇ ਆਪਾਂ ਇੱਥੇ ਆ ਜਾਂਦੇ ਹਾਂ ਫਿਰ ਦੁਬਾਰਾ, ਇੱਥੇ ਵਧੀਆ ਲੱਗਦਾ ਬੈਠਣਾ। ਲਓ ਜੀ, ਆਪਾਂ ਆ ਕੇ ਹੁਣ ਵਿਹੜੇ 'ਚ ਪੈ ਗਏ। ਦੇਖੋ ਅੱਜ ਦਾ ਦਿਨ ਘੈਂਟ ਦਿਨ। ਲਓ ਜੀ, ਸ਼ਾਮ ਹੋ ਗਈ ਤੇ ਸ਼ਾਮ ਨੂੰ ਆਪਾਂ ਫੇਰ ਪਹੁੰਚੇ ਹਾਂ ਖੇਤ, ਕਿਉਂਕਿ ਹਰ ਰੋਜ਼ ਸ਼ਾਮ ਨੂੰ ਆਪਾਂ ਇੱਕ ਗੇੜਾ ਖੇਤ ਲਾਉਂਦੇ ਆਂਗੇ। ਤੇ ਜਿਸ ਦਿਨ ਮੈਂ ਵਿਹਲਾ ਹੋਵਾਂ ਫਿਰ ਮੈਂ ਨਾਲ ਆ ਜਾਣਾ ਹੁੰਦਾ, ਨਹੀਂ ਭਰਾ ਹੁਣੀ ਆ ਕੇ ਇੱਕ ਜਣਾ ਗੇੜਾ ਮਾਰ ਜਾਂਦਾ। ਤੇ ਦੇਖੋ ਆਪਣੀ ਜੀਰੀ। ਤੇ ਇੱਕ ਅੱਜ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਆ। ਦੇਖੋ ਆਪਣੇ ਕੋਠੇ ਦੇ ਉੱਤੇ ਸਨ ਪਾਇਆ ਹੋਇਆ ਤੇ ਨੀਚੇ ਮੇਰਾ ਨਾਮ ਲਿਖਿਆ ਹੋਇਆ, ਆਰ ਐਸ ਚਹਿਲ, ਰੇਸ਼ਮ ਸਿੰਘ ਚਹਿਲ। ਦੋ ਹਜ਼ਾਰ ਦੋ ਚ ਆਪਾਂ ਨੇ ਇਹ ਕੋਠਾ ਪਾਇਆ ਤੀ।
ਤੇ ਆਪਣੇ ਖੇਤ ਜਿਹੜਾ ਕਮਰਾ ਬਣਿਆ ਹੁੰਦਾ, ਆਪਾਂ ਉਹਨੂੰ ਕੋਠਾ ਕਹਿੰਦੇ ਆ, ਤੇ ਤੁਹਾਡੇ ਵੱਲ ਕੀ ਕਹਿੰਦੇ ਨੇ ਜਰੂਰ ਕਮੈਂਟ ਕਰਕੇ ਦੱਸਿਓ। ਦੇਖੋ ਜੀ। ਲਓ ਜੀ, ਸ਼ਾਮ ਹੋ ਚੱਲੀ ਹੈ ਤੇ ਆਪਣਾ ਜਾਣ ਦਾ ਹੋ ਗਿਆ ਟਾਈਮ ਘਰ ਨੂੰ। ਤੇ ਜਾ ਕੇ ਆਪਾਂ ਨੇ ਮੋਬਾਈਲ ਚਾਰਜਿੰਗ ਤੇ ਵੀ ਲਾਉਣਾ, ਬਲੌਗ ਐਡੀਟਿੰਗ ਵੀ ਕਰਨਾ ਹੈ, ਕਾਫੀ ਕੰਮ ਪਿਆ ਜੀ ਆਪਣਾ। ਤੇ ਆਪਾਂ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਕਰ ਦਿੰਦੇ ਆ। ਤੇ ਤੁਸੀਂ ਜਰੂਰ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਬਾਕੀ ਜੇ ਬਲੌਗ ਵਧੀਆ ਲੱਗਦਾ ਤਾਂ ਕਮੈਂਟ ਕਰਕੇ ਦੱਸ ਦਿਆ ਕਰੋ, ਜੇ ਨਹੀਂ ਵਧੀਆ ਲੱਗਦਾ ਤਾਂ ਵੀ ਕਮੈਂਟ ਕਰਕੇ ਦੱਸ ਦਿਆ ਕਰੋ। ਦੱਸਣ ਦਾ ਹੀਲਾ ਤਾਂ ਇੱਕੋ ਹੀ ਹੈ, ਕਮੈਂਟ ਕਰਨਾ। ਤੇ ਵਧੀਆ ਲੱਗਦਾ ਤਾਂ ਵੀ ਕਰ ਦਿਆ ਕਰੋ, ਨਹੀਂ ਵਧੀਆ ਲੱਗਦਾ ਤਾਂ ਵੀ ਕਰ ਦਿਆ ਕਰੋ, ਪਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜਦੋਂ ਸੋਹਣੇ ਸੋਹਣੇ ਕਮੈਂਟ ਆਉਣ ਤੇ ਤਾਂ ਬਹੁਤ ਵਧੀਆ ਲੱਗਦਾ ਸੀ। ਹੁਣ ਕਮੈਂਟ ਆਉਣੇ ਆਪਣੇ ਬੰਦ ਹੋ ਗਏ ਤੇ ਭੈਣ ਹੁਣੀਆਂ ਪਤਾ ਨਹੀਂ ਕਿੱਥੇ ਬਿਜੀ ਹੋ ਗਈਆਂ। ਤੇ ਚਲੋ ਕੋਈ ਗੱਲ ਨਹੀਂ। ਤੇ ਨਵੇਂ ਸਾਥੀਆਂ ਨੂੰ ਬੇਨਤੀ ਹੈ, ਨਵੇਂ ਭੈਣ ਭਰਾ ਜ਼ਰੂਰ ਕਮੈਂਟ ਕਰਿਓ। ਤੇ ਬਾਕੀ ਚਲੋ ਬਲੌਗ ਦਾ ਕਰਦੇ ਹਾਂ ਐਂਡ, ਮਿਲਾਂਗੇ ਸਵੇਰੇ ਨਵੇਂ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।